ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਤੇ, ਆਦਾਬ, ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਦਾ ਆਪਣਾ ਵਿਸ਼ਾ ਤੁਹਾਨੂੰ ਪਤਾ ਹੀ ਹੈ ਕਿ ਮੈਂ ਜਿਹੜੀ ਵੀ ਵੀਡੀਓ ਪਾਉਂਦਾ ਕਿਸੇ ਮੁੱਦੇ ਤੇ ਜਾਂ ਕਿਸੇ ਤੱਥ ਦੇ ਉੱਤੇ ਪਾਉਂਦਾ, ਕਿਉਂਕਿ ਮੇਰਾ ਜੇ ਮੇਰਾ ਮਕਸਦ ਸਮਾਜ ਵਿੱਚ ਕੀ ਹੋ ਰਿਹਾ, ਕੀ ਵਿਚਰ ਰਿਹਾ, ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ, ਉਹਦੇ ਬਾਰੇ ਗੱਲ ਕਰਨਾ ਹੁੰਦਾ। ਮੈਂ ਬਿਲਕੁਲ ਫਾਲਤੂ ਦੀਆਂ ਊਟ ਪਟਾਂਗ ਵੀਡੀਓ ਨਹੀਂ ਪਾਉਂਦਾ। ਸੋ ਦੋਸਤੋ, ਮੈਂ ਵੀਡੀਓ ਪਾਣੀ ਜਿਹੜਾ ਕੱਲ੍ਹ ਪਰਸੋਂ ਦਾ ਇੱਕ ਚਰਚਾ ਵਿੱਚ ਚੱਲ ਰਿਹਾ ਭਾਨਾ ਸਿੱਧੂ, ਜਿਹਨੂੰ ਕਿ ਸਾਰੇ ਜਾਣਦੇ ਹੋ ਤੁਸੀਂ, ਉਹ ਇੱਕ ਤਰ੍ਹਾਂ ਦਾ ਸੋਸ਼ਲ ਵਰਕਰ ਸਮਝ ਲਓ, ਕਿਉਂਕਿ ਸਮਾਜ ਲਈ ਕੰਮ ਕਰਦਾ ਹੈ। ਉਹ ਆਪਣੀ ਚੌਪਾਲ ਲਾਉਂਦੇ ਨੇ, ਜਿਵੇਂ ਸਰਕਾਰਾਂ ਦੀ ਚੌਪਾਲ ਲੱਗਦੀ ਹੈ ਜਾਂ ਵੱਡੇ ਵੱਡੇ ਮੰਤਰੀ ਲਾਉਂਦੇ ਹੋਣ ਜਾਂ ਕੋਈ ਜੱਜ ਲਾਉਂਦੇ ਨੇ ਛੇ ਮਹੀਨੇ ਬਾਅਦ, ਸਾਲ ਬਾਅਦ, ਜਾਂ ਜਿਵੇਂ ਮੋਦੀ ਜੀ ਮਨ ਕੀ ਬਾਤ ਕਰਦੇ, ਤਾਂ ਇਹਨਾਂ ਨੇ ਇੱਕ ਸਮਾਜਿਕ ਤੌਰ 'ਤੇ ਆਪਣੀ ਇੱਕ ਅੱਠੀ ਦਿਨੀ ਰੱਖਿਆ ਹੋਇਆ ਸੀਗਾ ਪ੍ਰੋਗਰਾਮ। ਉੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਸੀਗੇ ਵੀ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਕੀ ਪ੍ਰੋਬਲਮ ਹੈ, ਔਰ ਲੋਕ ਜਾਣ ਲੱਗ ਗਏ ਕਾਫੀ। ਸੋ ਇਹਨਾਂ ਨੇ ਇਹ ਮੁੱਦਾ ਚੁੱਕਿਆ ਕਿ ਜਿਹੜੇ ਬਾਹਰ ਜਾਣ ਦੇ ਚੱਕਰ ਦੇ ਵਿੱਚ ਮੁੰਡੇ ਕੁੜੀਆਂ ਕਾਫੀ ਠੱਗੇ ਗਏ, ਜਿਹੜੇ ਬਾਹਰ ਵੀ ਨਹੀਂ ਜਾ ਪਾਏ ਔਰ ਲੱਖਾਂ ਰੁਪਈਆ ਉਹਨਾਂ ਦਾ ਫਸਿਆ ਹੋਇਆ। ਸੋ ਇਸ ਮੁੱਦੇ 'ਤੇ ਉਹਨਾਂ ਨੇ ਕਈਆਂ ਭੈਣਾਂ ਦੇ, ਕਈਆਂ ਵੀਰਾਂ ਦੇ ਪੈਸੇ ਮੁੜਵਾਏ। ਸੋ ਜੇ ਕਿਸੇ ਦਾ ਡੁੱਬਿਆ ਪੈਸਾ ਮੁੜ ਜਾਵੇ ਤੀਹ ਲੱਖ, ਪੈਂਤੀ ਲੱਖ, ਉਹਦੇ ਵਿੱਚੋਂ ਕੋਈ ਚੋ ਲੱਖ ਖੰਡ ਦੇ ਦੇਵੇ ਤਾਂ ਮੈਂ ਉਹਨੂੰ ਵੀ ਬੁਰਾਈ ਨਹੀਂ ਸਮਝਦਾ, ਅਤੇ ਜੇ ਨਾ ਲਵੇ ਉਹ ਤਾਂ ਇੱਦੂ ਵੱਡੀ ਇੱਦੂ ਵੱਡੀ ਹਮਦਰਦੀ ਕੋਈ ਨਹੀਂ, ਇੱਦੂ ਵੱਡੀ ਸਮਾਜ ਸੇਵਾ ਕੋਈ ਨਹੀਂ ਹੈਗੀ। ਕਈ ਲੋਕ ਤਾਂ ਕਹਿ ਰਹੇ ਨੇ ਕਿ ਸਾਡਾ ਤੀਹ ਤੀਹ ਲੱਖ ਰੁਪਈਆ ਮੁੜਾਇਆ, ਔਰ ਅਸੀਂ ਭਾਨੇ ਵੀਰ ਨੂੰ ਕਿਹਾ ਵੀ ਲੱਖ ਦੋ ਲੱਖ ਤੁਸੀਂ ਵੀ ਲੈ ਲਓ, ਤੁਹਾਡਾ ਬਣਦਾ, ਔਰ ਅਸੀਂ ਜ਼ੋਰ ਲਾਉਂਦੇ ਰਹੇ ਪਰ ਉਹਨਾਂ ਨੇ ਨਹੀਂ ਲਿਆ। ਸੋ ਹੁਣ ਜਿਵੇਂ ਜਿਵੇਂ ਅੱਗੇ ਕਈ ਤਰ੍ਹਾਂ ਦੀਆਂ ਕਲਿੱਪਾਂ ਆ ਰਹੀਆਂ ਨੇ, ਵੀਡੀਓ ਕਲਿੱਪ ਲੋਕ ਪਾ ਰਹੇ ਨੇ, ਕੋਈ ਕਹਿੰਦਾ ਕਿ ਮੇਰਾ ਇੰਨਾ ਮੜਵਾਇਆ, ਕੋਈ ਕਹਿੰਦਾ ਇੰਨਾ ਮੜਵਾਇਆ। ਸੋ ਜਿਹੜੀ ਬੀਬੀ ਨੇ, ਕੁੜੀ ਨੇ ਉੱਤੇ ਕੇਸ ਪਾਇਆ, ਦਸ ਕੁ ਹਜ਼ਾਰ ਦਾ ਕੋਈ ਵੱਡਾ ਮਸਲਾ ਨਹੀਂ ਹੈਗਾ। ਸੋ ਇੱਥੋਂ ਹੀ ਸ਼ੋਅ ਹੁੰਦਾ ਜੇ ਲੱਖ, ਦੋ ਲੱਖ, ਚਾਰ ਲੱਖ ਦੀ ਬਹੁਤ ਵੱਡੀ ਗੱਲ ਹੁੰਦੀ ਤਾਂ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਬੰਦਾ ਲਾਲਚ ਵਿੱਚ ਆ ਗਿਆ। ਪੰਜ ਦਸ ਹਜ਼ਾਰ ਦੀ ਇਹਨਾਂ ਵਾਸਤੇ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸਮਾਜ ਸੇਵਾ ਵਿੱਚ ਲੱਗੇ ਹੋਏ ਨੇ ਤਾਂ ਇਹ ਵੀ ਪਤਾ ਹੈ ਕਿ ਫੰਡ ਜ਼ਰੂਰ ਕਿਤੇ ਨਾ ਕਿਤੋਂ ਜ਼ਰੂਰ ਆਉਂਦਾ ਹੋਊਗਾ, ਲੱਖਾਂ ਹਜ਼ਾਰਾਂ ਵਿੱਚ ਆ ਜਾਂਦਾ। ਯਾਰ ਆਹ ਦੋ ਦੋ ਚਾਰ ਚਾਰ ਹਜ਼ਾਰ ਪਿੱਛੇ ਇਹਨਾਂ ਨੂੰ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਲੱਖਾ ਸਿਧਾਣਾ ਹੋਇਆ, ਇਹ ਹੋਏ, ਹੋਰ ਵੀ ਦੋ ਚਾਰ ਵੀਰ ਨੇ, ਹਮੇਸ਼ਾ ਹੀ ਸੋਸ਼ਲ ਮੀਡੀਆ 'ਤੇ ਰਹਿੰਦੇ ਨੇ। ਸੌ ਕੰਮ ਚੰਗਿਆਂ ਕਰਦਿਆਂ ਇੱਕ ਕੰਮ ਮਾੜਾ ਵੀ ਹੋ ਜਾਂਦਾ ਹੋਊਗਾ। ਚਲੋ ਮਾੜਾ ਆਹੀ ਹੈ, ਕੋਈ ਕਹਿੰਦਾ ਕਿ ਵੀਹ ਕਿੱਲਿਆਂ 'ਤੇ ਕਬਜ਼ਾ ਕਰ ਲਿਆ, ਉਹ ਕਬਜ਼ਾ ਕਰ ਲਿਆ ਜਾਂ ਨਹੀਂ ਕੀਤਾ ਜਾਂ ਉਹਦਾ ਕੀ ਰਾਜ ਹੈ ਉਹ ਇਹ ਜਾਣਨ। ਮੈਂ ਕਿਸੇ ਦੀ ਹਮਦਰਦੀ ਵਾਸਤੇ ਨਹੀਂ ਆਇਆ। ਮੈਂ ਇਹ ਨਹੀਂ ਕਹਿੰਦਾ ਕਿ ਭਾਨਾ ਸਿੱਧੂ ਸਿਰੇ ਤੋਂ ਸਾਫ਼ ਹੈ ਜਾਂ ਬਹੁਤ ਵਧੀਆ। ਜਿੰਨਾ ਕੁ ਤੁਸੀਂ ਸੁਣਿਆ ਉਨਾ ਕੁ ਮੈਂ ਦੇਖਦਾ ਸੋਸ਼ਲ ਮੀਡੀਆ 'ਤੇ, ਤੁਸੀਂ ਦੇਖਿਆ ਸੋਸ਼ਲ ਮੀਡੀਆ 'ਤੇ, ਮੈਂ ਦੇਖਿਆ, ਆਪਾਂ ਬਾਈ ਫੇਸ ਕਦੇ ਮਿਲੇ ਵੀ ਨਹੀਂ। ਸੋ ਇਸ ਕਰਕੇ ਮੈਂ ਬਾਹਲੀ ਫੇਵਰ ਵੀ ਨਹੀਂ ਲੈ ਸਕਦਾ। ਇੱਦਾਂ ਹੀ ਲੱਖੇ ਸਿਧਾਣੇ ਬਾਈ ਦਾ ਹਿਸਾਬ ਹੈ।
ਉਹ ਪੰਜਾਬ ਦੀ ਸੇਵਾ ਵਿੱਚ ਜੁਟਿਆ, ਨਾ ਕੋਈ ਉਹਦੇ ਤੱਥ ਦੇ ਵਿੱਚ, ਨਾ ਉਹਦੀ ਨਜ਼ਰ ਵਿੱਚ ਹਿੰਦੂ, ਨਾ ਕੋਈ ਮੁਸਲਮਾਨ, ਨਾ ਸਿੱਖ, ਸਾਰਾ ਭਾਈਚਾਰਾ ਔਰ ਕੌਮ, ਸਾਰੀਆਂ ਕੌਮਾਂ ਦਾ ਇਹ ਸਾਂਝੇ ਬੰਦੇ ਨੇ ਵੀ ਜਿੱਥੇ ਵੀ ਖੜ੍ਹਦੇ ਨੇ, ਖਲੋਂਦੇ ਨੇ, ਦੇਖਦੇ ਨੇ ਵੀ ਕਿਸੇ ਨਾਲ ਧੱਕਾ ਹੁੰਦਾ ਤਾਂ ਕੁਛ ਗੱਲਾਂ ਇਹਨਾਂ ਦੀਆਂ ਕਾਫੀ ਵਧੀਆ ਨੇ। ਯਾਰ ਇਹੀ ਦੋ ਚਾਰ ਬੰਦੇ ਰਹਿ ਗਏ ਜਿਹੜੇ ਪੰਜਾਬ ਲਈ ਖੜ੍ਹਦੇ, ਲੜਦੇ ਜਾਂ ਭੱਜ ਨੱਠ ਕਰਦੇ ਨੇ, ਬਾਕੀ ਪੰਜਾਬ ਦੇ ਵਿੱਚ ਰਹਿ ਕੀ ਗਿਆ। ਇਹਨੂੰ ਚੁੱਕਣਾ ਔਰ ਇੰਨਾ ਟਾਰਚਰ ਕਰਨਾ ਔਰ ਇੰਨੀ ਮਾਰ ਕੁੱਟ ਕਰਨਾ, ਉਹ ਵੀ ਨੰਗੇ ਕਰਕੇ, ਔਰ ਇੰਨੀ ਸਜ਼ਾ ਦੇਣਾ, ਠੰਡ ਦੇ ਵਿੱਚ ਕੱਪੜੇ ਲਾਹ ਕੇ ਉਤਾਰ ਕੇ ਉਹਦੇ ਉੱਤੇ ਠੰਡਾ ਪਾਣੀ ਪਾਉਣਾ, ਜੇ ਇਹ ਜਿਹੜੀ ਚੀਜ਼ ਹੈ ਬਹੁਤ ਗਲਤ ਹੈ। ਟੌਰਚਰ ਐਡਾ ਵੱਡਾ ਕੋਈ ਜੁਰਮ ਹੋਵੇ, ਗੁਨਾਹ ਹੋਵੇ, ਬਹੁਤ ਵੱਡਾ ਕਾਤਲ ਹੋਵੇ, ਉਹ 'ਤੇ ਬਣਦਾ ਵੀ ਹੈ। ਹੁਣ ਆਹ ਨਿਹੰਗ ਨੇ ਜਿਹੜਾ ਇੱਕ ਨਿਰਦੋਸ਼ ਮੁੰਡਾ ਮਾਰਤਾ ਬੇਅਦਬੀ ਦੇ ਨਾਮ 'ਤੇ ਆ ਮੰਗੂ ਮੱਠ ਨੇ, ਸੌਰੀ ਮੰਗੂ ਮੱਠ ਕਹਿ ਰਿਹਾ, ਮੰਗੂ ਮੱਠ ਤਾਂ ਇੱਕ ਧਾਰਮਿਕ ਸਥਾਨ ਦਾ ਨਾਂ ਇਹਦੇ ਇਹਦੇ ਅੱਗੇ ਐਵੇਂ ਲੱਗ ਗਿਆ, ਪਾਗਲ ਬੰਦੇ ਦੇ ਲੋਕਾਂ ਨੇ ਲਾਤਾ। ਮੰਗੂ ਮੱਠ ਵੀ ਇਹ ਗਿਆ ਸੀ ਉਦੋਂ ਦਾ ਮੰਗੂ ਮੱਠ ਮੰਗੂ ਮੱਠ ਹੋਣ ਲੱਗ ਗਈ। ਸੋ ਇਹ ਕਾਤਲ ਤੇ ਬਹੁਤ ਗਿਰਿਆ ਹੋਇਆ ਬੰਦਾ, ਇਹਨੇ ਜਿਹੜੇ ਹਿਸਾਬ ਨਾਲ ਪੈਸੇ ਦੇ ਲਾਲਚ ਦੇ ਵਿੱਚ ਚੱਕਰ 'ਚ ਮਾਰਿਆ। ਸਰਕਾਰਾਂ ਨੇ ਉਹਦਾ ਤਾਂ ਅਜੇ ਕੁਛ ਕੀਤਾ ਨਹੀਂ, ਉਹਦਾ ਤਾਂ ਅਜੇ ਕੋਈ ਪੂਰਾ ਕੇਸ ਵੀ ਨਹੀਂ ਖੁੱਲ੍ਹਿਆ। ਜਿੰਨੇ ਲੋਕ ਇੰਨੇ ਪਿੱਛੇ ਫੁੱਲਾਂ ਦੇ ਹਾਰ ਪਾ ਰਹੇ ਸੀ, ਵਾਹ ਵਾਹ ਕਰ ਰਹੇ ਸੀ, ਸ਼੍ਰੋਮਣੀ ਕਮੇਟੀ ਤੱਕ ਦਾ ਕੋਈ ਵਰਜਵਾ ਵਧੀਆ ਨਹੀਂ ਆਇਆ। ਹੱਕ ਤੇ ਔਰ ਸੱਚ ਦੀ ਗੱਲ ਉਹਨਾਂ ਨੇ ਵੀ ਨਹੀਂ ਕੀਤੀ। ਸੋ ਉੱਥੇ ਤਾਂ ਸਰਕਾਰ ਨੇ ਕੁਛ ਕੀਤਾ ਨਹੀਂ, ਜੇ ਕਰਨਾ ਵੀ ਹੈ ਤਾਂ ਤਾਂ ਉਹ 'ਤੇ ਕੇਸ ਵੀ ਤਿੰਨ ਸੌ ਦੋ ਦੀ ਬਜਾਏ ਅਜੇ ਤੱਕ ਤਿੰਨ ਸੌ ਚਾਰ ਦਾ। ਸੋ ਇਹੋ ਜਿਹੇ ਗੰਦੇ ਬੰਦਿਆਂ ਨੂੰ ਟੌਰਚਰ ਕਰਕੇ ਇਹੋ ਜਿਹੇ 'ਤੇ ਠੰਡਾ ਪਾਣੀ ਪਾਉਣਾ ਚਾਹੀਦਾ ਸੀ। ਇਹੋ ਜਿਹੇ ਦੇ ਜਿਵੇਂ ਪਿੱਛੇ ਸੁਣਦੇ ਆਏ ਹਾਂ ਕਿ ਉਹਨਾਂ ਦੇ ਸਰੀਰਾਂ ਦੇ ਵਿੱਚ ਲਾਲ ਮਿਰਚਾਂ ਧੱਕੀਆਂ ਗਈਆਂ, ਇਹਦੇ ਪਾਉਣੀਆਂ ਚਾਹੀਦੀਆਂ ਨੇ ਅੰਦਰ ਤੱਕ, ਮਸ਼ੀਨ ਨਾਲ ਪ੍ਰੈਸ਼ਰ ਬਣਾ ਕੇ ਉੱਧਰੋਂ ਸੰਘ ਚੋਂ ਨਾਲੀ ਪਾ ਕੇ ਪਾਉਣੀਆਂ ਚਾਹੀਦੀਆਂ ਨੇ। ਤਾਂ ਜਿੱਥੇ ਬਣਦਾ ਉੱਥੇ ਹੁੰਦਾ ਕੁਛ ਨਹੀਂ, ਔਰ ਜਿੱਥੇ ਕੁਛ ਹੁੰਦਾ ਜੇ ਕੋਈ ਚੱਜ ਦਾ ਕੰਮ ਕਰਨ ਲੱਗ ਜਾਏ ਤਾਂ ਉਹਦੇ 'ਤੇ ਆਪ ਸੂੜੀ ਪੈ ਜਾਂਦੀ ਹੈ। ਕਿਉਂਕਿ ਸਰਕਾਰ ਨੂੰ ਹਮੇਸ਼ਾ ਕੋਈ ਇਹੋ ਜਿਹਾ ਬੰਦਾ ਖਲੋ ਜੇ ਔਰ ਉਹਦੀ ਵਾਹ ਵਾਹੀ ਹੋਣ ਲੱਗ ਜੇ ਤਾਂ ਉਹਨੂੰ ਡਰ ਇਹ ਪੈ ਜਾਂਦਾ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਵਿੱਚ ਸਾਡੇ ਲਈ ਇਹ ਖਤਰਾ ਹੋ ਜਾਊਗਾ ਜਾਂ ਸਾਡੀਆਂ ਵੋਟਾਂ ਕੱਟ ਜੂਗਾ ਜਾਂ ਹੋ ਸਕਦਾ ਇਲੈਕਸ਼ਨ ਲੜ ਜੇ ਸਾਡਾ ਬੰਦਾ। ਸਰਕਾਰਾਂ ਨੂੰ ਹਮੇਸ਼ਾ ਆਪਣੀ ਗੱਦੀ ਦੀ ਫਿਕਰ ਹੁੰਦੀ ਹੈ ਅਤੇ ਸੇਵਾਦਾਰਾਂ ਨੂੰ ਆਪਣੀ ਸੇਵਾ ਦੀ ਫਿਕਰ ਹੁੰਦੀ ਹੈ ਅਤੇ ਖਾਣ ਵਾਲਿਆਂ ਨੂੰ ਖਾਣ ਦੀ ਅਤੇ ਚੋਰ ਕੁੱਤਿਆਂ ਨੂੰ ਆਪਣੀ ਹੁੰਦੀ ਹੈ। ਇਹੀ ਇੱਦਾਂ ਹੀ ਸਮਾਜ ਚੱਲਦੇ ਨੇ। ਸੋ ਜੇ ਭਾਨਾ ਸਿੱਧੂ ਦਾ ਇਹ ਉੱਤੇ ਸਰਕਾਰ ਨੇ ਕਿਸੇ ਇਲਜ਼ਾਮ ਲਵਾ ਕੇ ਜਾਂ ਕਿਸੇ ਹੋਰ ਬੰਦੇ ਨੇ ਕਰਿਆ ਤਾਂ ਬਹੁਤ ਗਲਤ ਹੋਇਆ। ਔਰ ਵੈਸੇ ਉਹ ਸੋਸ਼ਲ ਮੀਡੀਆ 'ਤੇ ਕਾਫੀ ਮੁੰਡਾ ਕੋਸ਼ਿਸ਼ ਹੀ ਕਰਦਾ ਵਿਚਾਰਾ, ਕਾਫੀ ਭੱਜ ਨੱਠ ਕਰਦਾ। ਤਾਂ ਹੀ ਮੈਂ ਅੱਗੇ ਕਿਹਾ ਵੀ ਬਿਨਾਂ ਪੈਟਰੋਲ ਤੋਂ ਕੋਈ ਗੱਡੀ ਨਹੀਂ ਚੱਲਦੀ। ਜੇ ਬੰਦਾ ਸਾਰਾ ਦਿਨ ਭੱਜਿਆ ਰਹਿੰਦਾ, ਭੱਜਿਆ ਫਿਰਦਾ ਜਾਂ ਸੌ ਕੰਮ ਸਵਾਰਦਾ, ਐਵੇਂ ਅਨਮੋਲ ਕਵਾਤਰਾ ਵਿਚਾਰਾ ਕਿੰਨੇ ਉਹਨੇ ਲੱਖਾਂ ਦੀ ਜਾਨ ਬਚਾਤੀ ਹੈ ਨਾ, ਉਹਦੇ 'ਤੇ ਵੀ ਚੱਲਦਾ ਰਹਿੰਦਾ ਜੀ ਇਹਦੇ ਅਕਾਊਂਟ 'ਚ ਪੈਸਾ ਚੱਕ ਇਹਨੂੰ ਬਾਹਰੋਂ ਆਉਂਦਾ ਫੰਡ। ਯਾਰ ਜੇ ਆਉਂਦਾ ਤਾਂ ਹੀ ਕੰਮ ਚੱਲਦਾ। ਜੇ ਆਪਾਂ ਜੇ ਮੈਂ ਕਿਸੇ ਦੀ ਸੇਵਾ ਨਹੀਂ ਕਰ ਸਕਦਾ ਤਾਂ ਮੈਂ ਐਵੇਂ ਲਾਲਾ ਲਾਲਾ ਕਰੀ ਜਾਵਾਂ। ਸੇਵਾ ਨਾਲ ਹੀ ਕੰਮ ਚੱਲਦਾ ਔਰ ਪੈਸੇ ਨਾਲ ਹੀ ਉਹਨੇ ਘਰੋਂ ਬਾਹਰ ਨਿਕਲਣਾ। ਜੇ ਘਰੋਂ ਬਾਹਰ ਨਿਕਲਣਾ ਤਾਂ ਉਹਨੇ ਉਹਦਾ ਪੇਟ ਲੱਗਿਆ, ਕੋਈ ਖਾਣਾ ਪੀਣਾ ਵੀ ਹੈ, ਉਹਨੇ ਕਿਤੇ ਜੂਸ ਵੀ ਪੀ ਸਕਦਾ।
ਸੋ ਇਹ ਤੁਹਾਡੇ ਜਾਂ ਮੇਰੇ ਕਹਿਣ ਦੀ ਗੱਲ ਨਹੀਂ, ਇਹ ਉਹਨੂੰ ਪਤਾ ਠੰਡ 'ਚ ਜਿਹੜਾ ਤੁਰਦਾ ਫਿਰਦਾ। ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੁਣ ਹੋ ਰਹੀਆਂ ਨੇ, ਇਹ ਬਹੁਤ ਗਲਤ ਨੇ। ਛੋਟੀ ਜਿਹੀ ਰਕਮ ਪਿੱਛੇ ਉਹਨੂੰ ਉਡਾਤਾ, ਜਾਂ ਲੱਖ, ਦੋ ਲੱਖ, ਚਾਰ ਲੱਖ ਦਾ ਮਸਲਾ ਹੁੰਦਾ ਤਾਂ ਵੀ ਸੀ। ਚਲੋ ਘਪਲਾ ਤਾਂ ਘਪਲਾ ਹੀ ਹੈ, ਲੱਖ ਦਾ ਕੀ ਕੱਖ ਦਾ ਕੀ, ਔਰ ਇਹਦਾ ਸੱਚ ਕੀ ਹੈ ਹੌਲੀ ਹੌਲੀ ਸਾਹਮਣੇ ਆਊਗਾ। ਔਰ ਸਾਹਮਣੇ ਆਉਣਾ ਵੀ ਕੁਛ ਨਹੀਂ ਹੈਗਾ, ਕਿਉਂਕਿ ਜਦੋਂ ਸਰਕਾਰੀ ਕੰਮ ਹੁੰਦਾ ਤਾਂ ਉਹ ਚੀਜ਼ਾਂ ਦਬਾ ਦਿੱਤੀਆਂ ਜਾਂਦੀਆਂ ਨੇ। ਸੋ ਮੇਰੀ ਇਹੀ ਅਪੀਲ ਹੈ ਕਿ ਸ- ਸਰਕਾਰਾਂ ਅੱਗੇ ਵੀ ਜੇ ਕੋਈ ਚੱਜ ਦਾ ਕੰਮ ਕਰੇ ਤਾਂ ਉਹਨੂੰ ਕਰ ਲੈਣ ਦਿਓ, ਪਰ ਸਰਕਾਰਾਂ ਨੂੰ ਇਹ ਚੁੱਭਦਾ ਕਿ ਇਹਦੇ ਜਦੋਂ ਚੌਪਾਲ ਲੱਗਣ ਲੱਗ ਗਈ, ਇਹਦੇ ਦਰਬਾਰ ਲੱਗਣ ਲੱਗ ਗਏ, ਲੋਕੀ ਆ ਕੇ ਸਮੱਸਿਆਵਾਂ ਸੁਲਝਣ ਲੱਗ ਸੁਣਨ ਲੱਗ ਗਏ, ਤਾਂ ਉਸ ਏਰੀਏ ਦੇ ਐਮ ਐਲ ਏ ਨਾਲ ਕੀ ਬੀਤਦੀ ਹੋਊਗੀ, ਐਮ ਪੀ ਨਾਲ ਕੀ ਬੀਤਦੀ ਹੋਊਗੀ, ਕਿਉਂਕਿ ਉਹਨਾਂ ਦਾ ਕੰਮ ਤਾਂ ਉਹਨਾਂ ਦਾ ਬਣਦਾ, ਉਹ ਖੁਦ ਤਾਂ ਵਧੀਆ ਕੰਮ ਕਰ ਨਹੀਂ ਸਕੇ ਪਰ ਦੂਜੇ ਨੂੰ ਵਧੀਆ ਕਰਦਾ ਦੇਖ ਕੇ ਜਰ ਨਹੀਂ ਸਕੇ। ਸੋ ਇੱਥੇ ਹੀ ਗੱਲ ਹੈ। ਸੋ ਦੋਸਤੋ, ਕਮੈਂਟ ਕਰਕੇ ਦੱਸਿਓ ਕਿ ਇਹਦੇ ਵਿੱਚ ਹੈ ਕੀ। ਮੈਨੂੰ ਜਿੰਨੀ ਕੁ ਸਮਝ ਆਈ ਹੈ ਮੈਂ ਤੁਹਾਨੂੰ ਦੱਸਤਾ, ਜਿੰਨੀ ਕੁ ਤੁਹਾਨੂੰ ਆ ਰਹੀ ਹੈ ਤੁਸੀਂ ਵੀ ਸੁਝਾਅ ਦਿਓ, ਤੁਹਾਡੇ ਸੁਝਾਅ ਨਾਲ ਅੱਗੇ ਫੇਰ ਅਗਲੀ ਵੀਡੀਓ ਬਣੂਗੀ। ਸੋ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਸਾਰੇ ਦੋਸਤਾਂ ਨੂੰ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਸ਼ੇਅਰ ਕਮੈਂਟ ਤੁਸੀਂ ਕਰਿਓ, ਔਰ ਤੁ- ਤੁਸੀਂ ਜਿੰਨਾ ਪਿਆਰ ਦਿੰਦੇ ਹੋ ਮੈਨੂੰ, ਉਹ ਤੁਹਾਡੀ ਬਦੌਲਤ ਹੀ ਮੈਂ ਖੜ੍ਹਾ ਕਿ ਮੈਂ ਹੱਕ ਔਰ ਸੱਚ ਦੀ ਗੱਲ ਹਮੇਸ਼ਾ ਕਰਦਾ ਰਹਾਂ। ਸਤਿ ਸ੍ਰੀ ਅਕਾਲ।